ਹਾਲੇਲੂਇਆ। ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਪ੍ਰੇਰਿਤ ਅੰਕੁਰ ਯੂਸਫ ਨਰੂਲਾ ਜੀ ਦੇ ਵੱਲੋਂ ਭਾਰਤ ਦੇ ਵਿੱਚ ਸਭ ਤੋਂ ਵੱਡਾ ਬਾਈਬਲ ਕਾਲਜ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜੋ ਕਿ ਜਲੰਧਰ ਦੇ ਵਿੱਚ, ਜੋ ਕਿ ਉਹਨਾਂ ਦੇ ਦੁਆਰਾ ਜਲੰਧਰ ਖਾਂਬਰਾ ਚਰਚ ਦੇ ਨਜ਼ਦੀਕ, ਜੋ ਕਿ ਉਹਨਾਂ ਦੇ ਦੁਆਰਾ ਬਹੁਤ ਵੱਡਾ ਦਾ ਬਾਈਬਲ ਕ੍ਰਾਈਸਟ ਕਾਲਜ ਜੋ ਕਿ ਬਣਾਇਆ ਗਿਆ। ਔਰ ਇਹ ਸਭ ਮਸੀਹ ਲੋਕਾਂ ਦੇ ਲਈ, ਸਭ ਜੋ ਪਰਮੇਸ਼ਰ ਦੇ ਵਿੱਚ ਲੋਕ ਨੇ, ਉਹਨਾਂ ਦੇ ਲਈ ਵੱਡੀ ਜੋ ਕਿ ਗੁੱਡ ਨਿਊਜ਼ ਹੈ ਕਿ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਕਿੰਨੀ ਖੂਬਸੂਰਤੀ ਦੇ ਨਾਲ, ਜੋ ਕਿ ਕਿੰਨੀ ਖੂਬਸੂਰਤੀ ਦੇ ਨਾਲ ਇਸ ਚੀਜ਼ ਨੂੰ ਬਣਾਇਆ ਗਿਆ। ਔਰ ਇਹ ਕੋਈ ਮਨੁੱਖਾਂ ਦੇ ਵੱਸ ਦੀ ਗੱਲ ਨਹੀਂ ਹੈ, ਕੋਈ ਇਨਸਾਨਾਂ ਦੇ ਵੱਸ ਦੀ ਗੱਲ ਨਹੀਂ ਹੈ, ਇੱਕ ਅਨੁਗ੍ਰਹਿ, ਪਰਮੇਸ਼ਰ ਦਾ ਅਨੁਗ੍ਰਹਿ ਹੈ ਕਿ ਪਰਮੇਸ਼ਰ ਦੇ ਦਾਸ ਦੇ ਉੱਤੇ ਹੋਇਆ। ਔਰ ਉਹਨਾਂ ਨੇ ਜੋ ਵਿਜ਼ਨ ਦੇਖਿਆ ਸੀ, ਕਿਉਂਕਿ ਉਹ ਦੱਸਦੇ ਨੇ ਕਿ ਬਹੁਤ ਹੀ ਸਾਲ ਪਹਿਲੇ ਉਹਨਾਂ ਦਾ ਜੋ ਕਿ ਵਿਜ਼ਨ ਸੀ ਕਿ ਉਹਨਾਂ ਨੇ ਬਾਈਬਲ ਕਾਲਜ ਨੂੰ ਬਣਾਉਣਾ ਹੈ, ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਦੇ ਵਿਜ਼ਨ ਨੂੰ ਪੂਰਾ ਕੀਤਾ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ, ਜੋ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾ ਇੰਨਾ ਵੱਡਾ ਜੋ ਕਿ ਬਾਈਬਲ ਕਾਲਜ ਬਣ ਕੇ ਹੁਣ ਤਿਆਰ ਹੋ ਚੁੱਕਿਆ ਹੈ। ਔਰ ਇਹ ਸਾਡੇ ਜੋ ਕਿ ਬ੍ਰਦਰ ਸਿਸਟਰ ਦੇ ਲਈ, ਜੋ ਵੀ ਪਰਮੇਸ਼ਰ ਨੂੰ ਆਪਣਾ ਜੀਵਨ ਦੇਣਾ ਚਾਹੁੰਦੇ ਨੇ, ਜੋ ਵੀ ਪਰਮੇਸ਼ਰ ਨੂੰ ਆਪਣੇ ਜੀਵਨ ਦੇ ਵਿੱਚ ਲਿਆ ਕੇ ਪਰਮੇਸ਼ਰ ਦੇ ਲਈ ਸੇਵਕਾਈ ਕਰਨਾ ਚਾਹੁੰਦੇ ਨੇ, ਪਾਸਟਰਸ ਬਣ ਸਕਦੇ ਨੇ, ਉਹਨਾਂ ਦੇ ਲਈ ਬਹੁਤ ਵੱਡੀ ਜੋ ਕਿ ਗੁੱਡ ਨਿਊਜ਼ ਹੈ ਕਿ ਉਹ ਇੱਥੇ ਹੁਣ ਬਾਈਬਲ ਸਟੱਡੀ ਲੈ ਕੇ ਔਰ ਵੱਡੇ ਕੰਮਾਂ ਨੂੰ ਕਰਨਗੇ, ਪਰਮੇਸ਼ਰ ਦੀ ਸੇਵਕਾਈ ਨੂੰ ਕਰਨਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਖੁਦ ਦਾ ਬਾਈਬਲ ਕਾਲਜ ਨੂੰ ਜੋ ਕਿ ਦਿਖਾ ਰਹੇ ਨੇ ਸਭ ਲੋਕਾਂ ਨੂੰ, ਜੋ ਕਿ ਕਿੰਨਾ ਵੱਡਾ, ਜੋ ਕਿ ਦੋ, ਇੱਕ ਨਹੀਂ ਦੋ ਬਿਲਡਿੰਗਾਂ ਬਣਾਈਆਂ ਗਈਆਂ, ਇੱਥੋਂ ਤੱਕ ਕਿ ਉਹਨਾਂ ਲੋਕਾਂ ਦੇ ਲਈ ਵੀ ਸਥਾਨ ਬਣਾਇਆ ਗਿਆ, ਬਹੁਤ ਖੂਬਸੂਰਤ ਜਗ੍ਹਾ ਬਣਾਈ ਗਈ ਕਿ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਜੀਵਨ ਦਿੱਤਾ, ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉਧਾਰਕਰਤਾ ਗ੍ਰਹਿਣ ਕੀਤਾ ਔਰ ਸਭ ਕੁਝ ਛੱਡ ਕੇ ਉਹ ਪਰਮੇਸ਼ਰ ਦੇ ਹੋ ਚੁੱਕੇ ਨੇ, ਉਹਨਾਂ ਦੇ ਵਾਸਤੇ ਜੋ ਕਿ ਅਲੱਗ ਬਿਲਡਿੰਗ ਨੂੰ ਤਿਆਰ ਕੀਤਾ ਗਿਆ ਹੈ। ਔਰ ਪਰਮੇਸ਼ਰ ਦਾ ਵੱਡਾ ਅਨੁਗ੍ਰਹਿ ਪਰਮੇਸ਼ਰ ਦੇ ਦਾਸ ਦੇ ਉੱਤੇ ਹੈ ਕਿ ਉਹ ਇੰਨੇ ਵੱਡੇ ਕੰਮ ਜੋ ਕਿ ਕਰ ਪਾ ਰਹੇ ਨੇ। ਹਾਲੇਲੂਇਆ। ਤੁਸੀਂ ਦੇਖ ਸਕਦੇ ਹੋ staff room, study room, bathroom, ਹਰ ਇੱਕ ਚੀਜ਼ ਇੰਨੀ ਵਧੀਆ ਤਰੀਕੇ ਨਾਲ ਬਣਾਈ ਗਈ ਹੈ ਕਿ ਦੇਖਣ ਵਾਲਾ ਵੀ ਹੈਰਾਨ ਰਹਿ ਜਾਏਗਾ ਕਿ ਕਿੰਨੀ ਖੂਬਸੂਰਤੀ ਦੇ ਨਾਲ ਪਰਮੇਸ਼ਰ ਦੇ ਦਾਸ ਜੋ ਕਿ ਕੰਮ ਕਰਦੇ ਨੇ। ਇਹ ਕਿੱਦਾਂ ਹੁੰਦਾ? ਇਹ ਬੁੱਧੀ ਦੇ ਨਾਲ। ਔਰ ਬੁੱਧੀ ਕਿੱਥੋਂ ਮਿਲਦੀ ਹੈ? ਯਹੋਵਾ ਦੇ ਵੱਲੋਂ। ਕਿਉਂਕਿ ਜਦੋਂ ਅਸੀਂ ਬਾਈਬਲ ਦਾ ਵਚਨ ਬਿਆਨ ਕਰਦੇ ਹਾਂ, ਵਚਨ ਨੂੰ ਪੜ੍ਹਦੇ ਹਾਂ, ਤੇ ਵਚਨ ਬਿਆਨ ਕਰਦਾ ਹੈ ਕਿ ਬੁੱਧੀ ਯਹੋਵਾ ਹੀ ਦਿੰਦਾ ਹੈ, ਬੁੱਧੀ ਪ੍ਰਭੂ ਯੀਸ਼ੂ ਮਸੀਹ ਦੇ ਵੱਲੋਂ ਮਿਲਦੀ ਹੈ। ਔਰ ਜਦੋਂ ਅਸੀਂ ਉਸ ਨੂੰ ਮੰਗਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਪਰਮੇਸ਼ਰ ਨੇ ਆਪਣੇ ਦਾਸ ਨੂੰ ਇੰਨੀ ਜ਼ਿਆਦਾ ਬੁੱਧੀ ਦੇ ਨਾਲ ਬਲੈਸ ਕੀਤਾ ਔਰ ਪਰਮੇਸ਼ਰ ਦਾ ਇੰਨਾ ਜ਼ਿਆਦਾ ਉਹਨਾਂ ਦੇ ਉੱਤੇ ਅਨੁਗ੍ਰਹਿ ਕਿ ਇੰਨਾ ਵਧੀਆ, ਜੋ ਕਿ ਇੰਨਾ ਖੂਬਸੂਰਤ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਵੱਡਾ ਬਾਈਬਲ ਕਾਲਜ ਜੋ ਕਿ ਤਿਆਰ ਹੋਇਆ ਪਰਮੇਸ਼ਰ ਦੇ ਅਨੁਗ੍ਰਹਿ ਦੇ ਨਾਲ। ਔਰ ਸਭ ਜੋ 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 ਕਿ ਇਸ ਦੇ ਵਿੱਚ ਸਟੱਡੀ ਕਰਨਗੇ, ਜੋ ਬਾਈਬਲ ਕਾਲਜ ਦੇ ਵਿੱਚ ਜਾ ਕੇ ਗਿਆਨਤਾ ਨੂੰ ਲੈਣਗੇ, ਔਰ ਉਹ ਵੱਡੇ ਕੰਮ ਪਰਮੇਸ਼ਰ ਦੇ ਕਰੇਗਾ ਔਰ ਵੱਡੇ ਜੋ ਕਿ ਪਰਮੇਸ਼ਰ ਦੀ ਸੇਵਕਾਈ ਦੇ ਵਿੱਚ ਲੱਗਿਆ ਰਹੇਗਾ ਔਰ ਵੱਡਾ ਜੋ ਕਿ ਪਰਮੇਸ਼ਰ ਦਾ ਸੁਸਮਾਚਾਰ ਉਸ ਦੇ ਵੱਲੋਂ ਜੋ ਕਿ ਸਿਖਾਇਆ ਜਾਏਗਾ ਲੋਕਾਂ ਨੂੰ। ਔਰ ਪਰਮੇਸ਼ਰ ਦੇ ਜੋ ਕਿ ਦਾਸ ਔਰ ਦਾਸੀਆਂ ਬਣ ਕੇ ਪਾਸਟਰ ਪਾਸਟਰ।
ਬਣ ਕੇ, ਪਰਮੇਸ਼ਰ ਦੇ ਸੇਵਾਦਾਰ ਬਣ ਕੇ ਜੋ ਕਿ ਇਸ ਕਾਲਜ ਦੇ ਵਿੱਚੋਂ ਸਟੱਡੀ ਕਰਕੇ ਉਹ ਨਿਕਲਣਗੇ। ਹਾਲੇਲੂਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਕ ਇੱਕ ਤਸਵੀਰ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਹ ਬਾਈਬਲ ਕਾਲਜ ਦੀ, ਜੋ ਕਿ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਵੱਲੋਂ ਇੱਕ ਵੱਡਾ ਜੋ ਕਿ ਗਿਫਟ ਮਸੀਹ ਲੋਕਾਂ ਨੂੰ ਦਿੱਤਾ ਗਿਆ, ਮਸੀਹ ਲੋਕਾਂ ਨੂੰ ਇੱਕ ਵੱਡਾ ਸਰਪ੍ਰਾਈਜ਼ ਵੀ ਅਸੀਂ ਕਹਿ ਸਕਦੇ ਹਾਂ ਦਿੱਤਾ ਗਿਆ। ਔਰ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਵੀ ਕਰਦੇ ਹਾਂ ਕਿ ਪਰਮੇਸ਼ਰ ਨੇ ਇੰਨਾ ਵਧੀਆ ਦਾਸ ਜੋ ਕਿ ਖੜਾ ਕੀਤਾ, ਇੰਨਾ ਵਧੀਆ ਦਾਸ ਸਾਡੇ ਲਈ ਚੁਣਿਆ, ਸਾਡੇ ਲਈ ਮੈਂਟਰ ਚੁਣਿਆ ਕਿ ਸਾਨੂੰ ਵੱਖਰੇ ਵੱਖਰੇ ਜੋ ਕਿ ਪਰਮੇਸ਼ਰ ਦੇ ਗਿਆਨ ਉਹ ਦਿੰਦੇ ਨੇ, ਪਰਮੇਸ਼ਰ ਦੇ ਵਚਨਾਂ ਦੇ ਵਿੱਚ ਲੈ ਕੇ ਜਾਂਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਜੋ ਕਿ ਤਸਵੀਰਾਂ ਤੁਹਾਡੇ ਨਾਲ ਅਸੀਂ ਬਾਈਬਲ ਕਾਲਜ ਦੀਆਂ ਸਾਂਝੀਆਂ ਕਰ ਰਹੇ ਹਾਂ ਔਰ ਬਹੁਤ ਜ਼ਿਆਦਾ ਪਰਮੇਸ਼ਰ ਦਾ ਧੰਨਵਾਦ ਹੈ ਇਸ ਬਾਈਬਲ ਕਾਲਜ ਦੇ ਲਈ ਔਰ ਪਰਮੇਸ਼ਰ ਦੇ ਦਾਸ ਦੀ। ਹਾਲੇਲੂਇਆ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਔਰ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਲੈਸ ਕਰੇ।